ਤੁਸੀਂ ਵੀਡੀਓਜ਼ ਵੀ ਸ਼ੇਅਰ ਕਰ ਰਹੇ ਹੋ, ਜਾਣਕਾਰੀ ਵੀ ਦਿੱਤੀ ਹੈ ਕਿ ਧਮਾਕੇ ਹੋ ਰਹੇ ਨੇ, ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਤੁਸੀਂ ਸਹੀ ਕਰ ਰਹੇ ਹੋ। ਕੁਛ ਇੱਥੇ ਜਿਹੜਾ ਮਾਹੌਲ ਹੈ ਕੁਛ ਬਹੁਤ ਡਰਾਵਨਾ ਜਿਹਾ ਹੋ ਰਿਹਾ ਹੈ, ਕਿਉਂਕਿ blackout ਪੂਰਾ ਹੁਸ਼ਿਆਰਪੁਰ ਦੇ ਵਿੱਚ ਕੀਤਾ ਗਿਆ ਹੈ, ਪਰ ਉੱਚੀ ਵਸੀ ਇਲਾਕੇ ਦੇ ਵਿੱਚ, ਜੋ ਕਿ ਹੁਸ਼ਿਆਰਪੁਰ ਦਾ ਬਕੇਰੀਆ ਏਰੀਆ ਹੈ, ਉੱਚੀ ਬਸੀ ਜੋ ਆਰਮੀ ਕੈਂਪ ਹੈ, ਉਹ ਜੋ ਉੱਤੇ ਕੁਛ ਅਟੈਕ ਕਰਨ ਦੀ ਆਵਾਜ਼, ਜਿੱਦਾਂ ਕਹਿ ਸਕਦੇ ਆਪਾਂ ਧਮਾਕੇ ਦੀ ਆਵਾਜ਼ ਆਈ, ਕਿਉਂਕਿ ਪਹਿਲਾਂ ਵੀ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਕੁਛ ਡਰੋਨ ਟਾਈਪ ਜਿਹੜੀਆਂ ਲਾਈਟਾਂ ਉੱਪਰੋਂ ਜਾਂਦੀਆਂ ਦਿਖਾਈ ਦਿੱਤੀਆਂ ਔਰ ਕੁਛ ਹੀ ਦੇਰ ਬਾਅਦ ਕਾਫੀ ਆਵਾਜ਼ਾਂ ਜਿਹੜੀਆਂ ਆਉਣ ਲੱਗ ਪਈਆਂ ਸਨ। ਔਰ ਉਸ ਤੋਂ ਬਾਅਦ ਜਦੋਂ ਇਹਦੀ ਜਾਣਕਾਰੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤੀ ਗਈ, ਸਾਡੇ ਵੱਲੋਂ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ, ਕੰਟਰੋਲ ਰੂਮ ਤੇ ਦੱਸਿਆ ਗਿਆ ਹੈ, ਉਸ ਤੋਂ ਬਾਅਦ ਜਿਹੜਾ ਪਤਾ ਚੱਲਿਆ ਕਿ ਉੱਚੀ ਬਸੀ ਦੇ ਵਿੱਚ ਆਰਮੀ ਨੇ ਜਿਹੜੇ ਉਹ ਜਹਾਜ਼ ਨੇ ਉਹ ਪੂਰੀ ਤਰ੍ਹਾਂ ਨਾਲ ਜਿਹੜੇ ਨਸ਼ਟ ਕਰ ਦਿੱਤੇ ਗਏ ਨੇ ਔਰ ਦਸ ਤੋਂ ਪੰਦਰਾਂ ਜਿਹੜੇ ਧਮਾਕਾ ਜਿਹੜੀ ਆਵਾਜ਼ ਉੱਥੇ ਆਈ ਹੈ। ਆਲੇ ਦੁਆਲੇ ਦੇ ਲੋਕਾਂ ਦਾ ਵੀ ਇਹ ਹੀ ਕਹਿਣਾ ਹੈ ਜਿਨ੍ਹਾਂ ਨੇ ਸਾਨੂੰ ਇਹ ਜੋ ਸੂਚਨਾ ਦਿੱਤੀ ਹੈ। ਜੀ ਪ੍ਰਿੰਸ ਜੀ।
ਜੀ ਜੀ ਸੁਨੀ ਸੁਨੀਲ ਜੀ, ਜਿਵੇਂ ਆਪਾਂ ਗੱਲ ਕਰ ਲਈਏ, ਤੁਸੀਂ ਜਿਹੜੀਆਂ ਵੀਡੀਓਜ਼ ਆਪਾਂ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਉਹ ਵੀਡੀਓਜ਼ ਦੇ ਵਿੱਚ ਕਿੰਨੇ ਕੁ ਧਮਾਕੇ ਤੁਸੀਂ ਆਪ ਵੀ ਸੁਣੇ ਤੇ ਆਪ ਤੁਸੀਂ ਆਪਣੀ ਅੱਖੀਂ ਵੇਖੀਏ ਨੇ?
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਦੇ ਨਾਲ blackout ਹੋਇਆ ਹੈ, ਸਾਰੇ ਲੋਕ ਆਪਣੇ ਘਰਾਂ ਦੇ ਬਾਹਰ ਛੱਤਾਂ ਦੇ ਉੱਪਰ ਹੈ ਔਰ ਜਿਵੇਂ ਹੀ ਅਸੀਂ, ਕਿਉਂਕਿ ਮੀਡੀਆ ਨਾਲ ਤਾਲੁਕ ਰੱਖਦੇ ਹਾਂ, ਨਿਗਾਹ ਆ ਰਹੀ ਜਦੋਂ ਛੱਤ ਦੇ ਉੱਪਰ ਕਿਸੇ ਤਰ੍ਹਾਂ ਦਾ ਇਹ ਜਿਹੜੇ ਜਾਂਦੇ ਦੇਖੇ ਸੀ ਵੀਡੀਓ ਜਾਂ ਲਾਈਟਾਂ ਦੇਖੀਆਂ ਤੇ ਅਸੀਂ ਕੁਝ ਹੈਰਾਨ ਹੋਏ। ਕੰਟਰੋਲ ਰੂਮ ਨੂੰ ਦੱਸਿਆ ਗਿਆ ਔਰ ਜਿਹੜੇ ਧਮਾਕਿਆਂ ਦੀ ਜਿਹੜੀ ਜਾਣਕਾਰੀ ਹੈ ਇਹ ਘੱਟੋ ਘੱਟ ਅੱਠ ਤੋਂ ਦਸ ਦੱਸੇ ਜਾ ਰਹੇ ਨੇ ਔਰ ਜਿਵੇਂ ਕਿ ਮਤਲਬ ਵਿੱਚ ਆਵਾਜ਼ਾਂ ਵੀ ਸਾਫ਼ ਨਜ਼ਰ ਆ ਰਹੀਆਂ ਜਾਂ ਆਪਾਂ ਕਹਿ ਸਕਦੇ ਹਾਂ ਦਿਖਾਈ ਦੇ ਰਹੇ ਨੇ ਔਰ ਆਵਾਜ਼ਾਂ ਸੁਣਾਈ ਦਿੱਤੀਆਂ ਜਾ ਰਹੀਆਂ ਨੇ।
ਜੀ ਜੀ ਸੁਨੀਲ ਜੀ, ਜੇ ਗੱਲ ਕਰ ਲਈਏ, ਕੱਲ ਜਿਹੜੇ ਧਮਾਕੇ ਹੋਏ ਸੀਗੇ, ਅੱਜ ਉਹਨਾਂ ਤੋਂ ਜ਼ਿਆਦਾ ਖਤਰਨਾਕ ਧਮਾ ਧਮਾਕੇ ਲੱਗ ਰਹੇ ਨੇ?
ਬਿਲਕੁਲ ਜੀ ਬਿਲਕੁਲ, ਇਹ ਗੱਲ ਬਿਲਕੁਲ ਸਹੀ ਹੈ ਕਿ ਕੋਈ ਕੱਲ ਜਿਹੜੇ ਧਮਾਕੇ ਹੋਏ ਸੀਗੇ ਉਹ ਜਿਹੜੇ ਸੀਗੇ ਧਮਾਕੇ ਉਹ ਕੁਛ ਹੋਏ ਸੀ, ਪਰ ਹੁਣ ਜਿਹੜੇ ਅੱਜ ਧਮਾਕੇ ਹੋਏ ਨੇ ਹੋਰ ਵੀ ਜ਼ਿਆਦਾ ਹੋਏ ਨੇ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਪਹਿਲੇ ਹੀ ਜਿਹੜੇ ਅੱਜ ਸਮੇਂ ਤੋਂ ਪਹਿਲਾਂ ਲਾਈਟ ਦਾ ਕੱਟ ਲਗਾ ਦਿੱਤਾ ਸੀ ਔਰ ਜਿਹੜੇ ਅਲਾਰਮ ਜਿਹੜੇ ਸੀ ਉਹ ਚਾਲੂ ਕਰ ਦਿੱਤੇ ਗਏ, ਕਿਉਂਕਿ ਜਿਹੜਾ blackout ਪਹਿਲਾਂ ਸਾਢੇ ਅੱਠ ਵਜੇ ਕੀਤਾ ਗਿਆ ਜਾਣਾ ਸੀ, ਪਰ ਅੱਜ ਜਿਹੜਾ ਪੌਣੇ ਅੱਠ ਵਜੇ ਲਾਈਟ ਸਾਰੀ ਬੰਦ ਕਰ ਦਿੱਤੀ ਗਈ ਸੀ, ਜਿਹਦੇ ਕਾਰਨ ਜਿਹੜਾ ਇਹ ਮਤਲਬ ਕਿਤੇ ਨਾ ਕਿਤੇ ਪੂਰੀ ਜਿਹੜੀ ਇਨਫੋਰਮੇਸ਼ਨ ਸੀ, ਆਪਾਂ ਕਹਿ ਸਕਦੇ ਪੂਰੀ ਜਾਣਕਾਰੀ ਸੀ, ਜ਼ਿਲ੍ਹਾ ਪ੍ਰਸ਼ਾਸਨ ਨੂੰ ਖਤਰਾ ਦਿਖਾਈ ਦੇ ਰਿਹਾ ਸੀ, ਜਿਹਦੇ ਕਰਕੇ ਅਲਾਰਮ ਪਹਿਲਾਂ ਵੱਜੇ ਹਨ ਔਰ ਕੁਝ ਦੇਰ ਬਾਅਦ ਹੀ ਜਿਹੜੇ ਆਪਾਂ ਕਹਿ ਸਕਦੇ ਹਮਲੇ ਦੀ ਜਿਹੜੇ ਡਰੋਨ ਜਾਂ ਜਹਾਜ਼ ਜਾਂ ਕਿਸੇ ਤਰ੍ਹਾਂ ਦੀ ਜਿਹੜੀਆਂ ਲਾਈਟਾਂ ਦਿਖਾਈ ਦਿੱਤੀਆਂ ਆਸਮਾਨ ਦੇ ਉੱਪਰ ਔਰ ਉਸ ਤੋਂ ਬਾਅਦ ਇਹ ਜ਼ਬਰਦਸਤ ਜਿਹੜੇ ਧਮਾਕੇ ਧਮਾਕਾ ਤੁਸੀਂ ਇੰਨਾ ਅੰਦਾਜ਼ਾ ਲਗਾ ਸਕਦੇ ਹੋ ਕਿ ਕਮ ਸੇ ਕਮ ਇੱਥੋਂ ਆਪਣੇ ਪੰਜਾਹ ਸੱਠ ਕਿਲੋਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਮੁਕੇਰੀਆਂ ਹੈ ਔਰ Hoshiarpur ਤੱਕ ਜਿਹੜੀ ਆਵਾਜ਼ ਹੈ ਜਿਹਨਾਂ ਦੇ ਉਹ ਸੁਣਾਈ ਦਿੱਤੀ ਗਈ ਹੈ।
ਜੀ ਸ਼ੁਕਰੀਆ ਸਾਰੀ ਜਾਣਕਾਰੀ ਦੇਣ ਲਈ ਸੁਨੀਲ ਜੀ। ਜੀ ਅਮਿਤ ਜੀ, ਕੀ ਮਾਹੌਲ ਹੈ Amritsar ਦੇ ਵਿੱਚ? ਦੱਸਿਆ ਜਾ ਰਿਹਾ ਉੱਥੇ ਵੀ ਡਰੋਨਸ ਅਟੈਕ ਹੋਇਆ ਹੈ ਤੇ ਕੀ ਕੁਝ ਜਾਣਕਾਰੀ ਹੈ?
ਜੀ ਪ੍ਰਿੰਸ, ਮੈਂ ਬਿਲਕੁਲ ਦੱਸਣਾ ਚਾਹਾਂਗਾ, Amritsar ਦਾ ਜ਼ਿਆਦਾਤਰ ਹਿੱਸਾ border ਦੇ ਨਾਲ ਰਿਲੇਟਡ ਹੈ, border ਨਾਲ ਸਟਿਆ ਹੋਇਆ ਵਾ, ਪਾਕਿਸਤਾਨ ਦੇ ਨਾਲ ਇਸ ਦੀ ਜ਼ਿਆਦਾਤਰ ਹੱਦ ਲੱਗਦੀ ਹੈ। ਸੋ Amritsar ਨਾਲ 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 ਕਈ ਇਹੋ ਜਿਹੇ ਪਿੰਡ ਹੈ ਜਿਹੜੇ ਅਹ, ਪਾਕਿਸਤਾਨ ਦੇ ਨਾਲ ਸਟੇ ਹੋਏ ਆ। ਸੋ ਅੱਜ ਹੁਣੇ ਥੋੜੀ ਦੇਰ ਪਹਿਲਾਂ ਹੀ ਜਿਹੜਾ ਇੰਟਰਸੈਪਟ ਕਈ ਜਿਹੜੇ ਡਰੋਨ ਪਾਕਿਸਤਾਨ ਵੱਲੋਂ ਕੀਤੇ ਗਏ ਆ ਤੇ ਉਸ ਨੂੰ ਭਾਰਤੀ ਡਿਫੈਂਸ ਵੱਲੋਂ ਨਿਸਤ ਨਾਬੂਦ ਵੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਗੱਲ ਕਰੀਏ ਤੇ ਹਲੇ ਵੀ ਪਾਕਿਸਤਾਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਭਾਰਤ ਵਿੱਚ ਡਰੋਨ ਰਾਹੀਂ ਹਮਲੇ ਕਰਨ ਦੀ, ਲੇਕਿਨ ਭਾਰਤੀ ਡਿਫੈਂਸ ਸਿਸਟਮ ਦੇ ਨਾਲ ਉਸ ਨੂੰ ਨਿਸਤ ਨਾਬੂਦ ਕੀਤਾ ਜਾ ਰਿਹਾ ਤੇ ਹੁਣ Amritsar ਦੇ ਵਿੱਚ blackout ਜ਼ਰੂਰ ਕਰ ਦਿੱਤਾ ਗਿਆ ਤੇ ਹੁਣ ਜਿਵੇਂ ਆਸ਼ਾ ਲ- ਜਤਾਈ ਜਾ ਰਹੀ ਹੈ ਕਿ ਲਾਈਟ ਜਿਹੜੀ ਸਵੇਰੇ ਜ਼ਰੂਰ ਆਏਗੀ ਤੇ ਸਾਰੀ ਰਾਤ ਜਿਹੜਾ ਆਰਮੀ ਅਤੇ ਥਲ ਸੈਨਾ ਅਤੇ ਵਾਯੂ ਸੈਨਾ ਵੱਲੋਂ ਪਾਕਿਸਤਾਨੀ ਡਰੋਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਤਾਂ ਕਿ ਆਮ ਲੋਕ ਜਿਹੜੇ ਅਹ, ਸ਼ਾਂਤੀ ਨਾਲ ਆਪਣੇ ਘਰ ਦੇ ਵਿੱਚ ਸੋ ਸਕਣ। ਜੀ ਪ੍ਰਿੰਸ।
ਜੀ ਅਮਿਤ ਜੀ, ਜੇ ਗੱਲ ਕੀਤੀ ਜਾਵੇ, ਤੁਸੀਂ ਆਪ ਆਵਾਜ਼ਾਂ ਸੁਣੀਆਂ, ਕਿ ਆਵਾਜ਼ਾਂ ਤੁਹਾਡੇ ਤੱਕ ਵੀ ਪਹੁੰਚ ਰਹੀਆਂ ਨੇ? ਕਿ ਤੁਸੀਂ ਅਸਮਾਨ ਦੇ ਵਿੱਚ ਉਹ ਦੇਖਿਆ ਜੋ ਜਿਸ ਤਰ੍ਹਾਂ ਦੀਆਂ ਆਪਾਂ ਵੀਡੀਓਜ਼ ਲੋਕਾਂ ਤੱਕ ਪਹੁੰਚਾ ਰਹੇ ਹਾਂ?
ਜੀ ਬਿਲਕੁਲ, ਕਈ ਇਹੋ ਜਿਹੀ ਆਵਾਜ਼ਾਂ, ਕਿਉਂਕਿ ਅਹ, ਚਾ- ਚਾਰੋਂ ਪਾਸੇ ਜਿਹੜਾ Amritsar ਦੇ ਵਿੱਚ ਪ੍ਰਸ਼ਾਸਨ ਵੱਲੋਂ blackout ਕਰ ਦਿੱਤਾ ਗਿਆ, ਸੋ ਉਹ ਆਵਾਜ਼ਾਂ ਸੁਣੀਆਂ ਅਸੀਂ, ਆਪਣੀ ਅੱਖੀ ਉਹ ਚੀਜ਼ਾਂ ਵੇਖੀਆਂ ਵਾ। ਜਦੋਂ ਅਹ, ਜਿਹੜਾ ਅਹ, ਜਦੋਂ ਪਾਕਿਸਤਾਨੀ ਡਰੋਨ ਨੂੰ ਇੰਟਰਸੈਪਟ ਕੀਤਾ ਗਿਆ, ਉਸ ਤੋਂ ਬਾਅਦ ਡਿਫੈਂਸ, ਭਾਰਤੀ ਡਿਫੈਂਸ ਵੱਲੋਂ ਉਸ ਨੂੰ ਨਿਸਤ ਨਾਬੂਦ ਕਰ ਦਿੱਤਾ ਗਿਆ। ਉਹ ਅਸੀਂ ਆਪਣੀ ਅੱਖੀ ਅਹ, ਜ਼ਰੂਰ ਦੇਖਿਆ, ਉਹ ਆਵਾਜ਼ਾਂ ਸੁਣੀਆਂ। ਹਾਲੇ ਵੀ ਅਹ, ਕਈ ਜਗ੍ਹਾ ਤੋਂ ਗੋਲੀਬਾਰੀ ਦੀ ਆਵਾਜ਼ਾਂ ਜ਼ਰੂਰ ਆ ਰਹੀਆਂ ਵਾ, ਲੇਕਿਨ ਅਸੀਂ ਕਿਸੇ ਵੀ ਅਹ, ਗੋਲੀਬਾਰੀ ਦੀ ਆਵਾਜ਼ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਜਿਹੜੀ ਚੀਜ਼ ਅਸੀਂ ਦੇਖੀ ਹੈ ਉਹ ਅਸੀਂ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਉਣੀ ਚਾਹਾਂਗੇ। ਪ੍ਰਿੰਸ।
ਜੀ ਸ਼ੁਕਰੀਆ ਅਮਿਤ ਜੀ ਸਾਰੀ ਜਾਣਕਾਰੀ ਦੇਣ ਦੇ ਲਈ। ਜੀ ਅਕਸ਼ੇ, ਕੀ ਕੁਝ ਜਾਣਕਾਰੀ ਹੈ? Ferozepur ਦੇ ਵਿੱਚ ਦੱਸਿਆ ਜਾ ਰਿਹਾ ਕਿ ਡਰੋਨ ਹਮਲੇ ਹੋ ਰਹੇ ਨੇ, ਕੀ ਕੁਝ ਜਾਣਕਾਰੀ ਹੈ ਤੇ ਕੀ ਤੁਸੀਂ ਆਪਣੀ ਅੱਖੀਂ ਦੇਖ ਰਹੇ ਹੋ?
ਅ, ਬਿਲਕੁਲ ਪ੍ਰਿੰਸ, ਜੇ ਗੱਲ ਕੀਤੀ ਜਾਵੇ ਤਾਂ ਆਸਮਾਨ ਦੇ ਵਿੱਚ ਲਗਾਤਾਰ ਜਿਹੜੀਆਂ ਪਹਿਲਾਂ ਆਵਾਜ਼ਾਂ ਆਉਂਦੀਆਂ ਹੈਗੀਆਂ, ਤਾਂ ਇੱਕੋਦਮ ਜਦੋਂ ਹੜਕੰਪ ਮਚਦਾ ਤਾਂ ਹਰ ਕੋਈ ਜਦੋਂ ਉੱਪਰ ਦੇਖਦਾ ਹੈਗਾ ਤਾਂ ਅ, ਜਿਹੜੀਆਂ ਆਸਮਾਨ ਦੇ ਵਿੱਚੋਂ ਲਾਲ ਜਿਹੜੀਆਂ ਅ, ਸੁਰਖ ਲਾਲ ਜਿਹੜੀਆਂ ਧਮਾਕਿਆਂ ਦੀ ਆਵਾਜ਼ ਆਉਂਦੀ ਹੈਗੀ ਆ। ਤਿੰਨ ਤੋਂ ਚਾਰ ਵਾਰੀ ਆਵਾਜ਼ ਆਉਂਦੀ ਹੈ, ਫਿਰ ਕੁਝ ਸਮਾਂ ਰੁਕ ਕੇ ਫਿਰ ਇੱਕ ਵਾਰ ਫਿਰ ਤੋਂ ਜਿਹੜੀਆਂ ਆਵਾਜ਼ਾਂ ਆਉਂਦੀਆਂ ਹੈਗੀਆਂ, ਤਾਂ ਅ, ਲਗਾਤਾਰ ਜਿਹੜੀਆਂ ਆਵਾਜ਼ਾਂ ਆਉਂਦੀਆਂ ਰਹੀਆਂ, ਜਿਸ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਜਿਹੜਾ blackout ਜਿਹੜਾ ਕਰ ਦਿੱਤਾ ਗਿਆ। ਲੋਕ ਘਰਾਂ ਦੇ ਵਿੱਚ ਅ, ਜਿਹੜਾ ਅੰਦਰ।
ਇਹ ਮਿਸਾਈਲਾਂ ਆ ਰਹੀਆਂ, ਮਿਸਾਈਲਾਂ ਆ ਰਹੀਆਂ ਉਧਰੋਂ।
ਸੁਨੀਲ ਜੀ, Hoshiarpur ਦੇ ਕੀ ਹਾਲਾਤ ਬਣੇ ਹੋਏ ਨੇ ਇਸ ਵੇਲੇ? ਤੇ ਲਗਾਤਾਰ ਤੁਸੀਂ ਵੀਡੀਓਜ਼ ਵੀ ਸ਼ੇਅਰ ਕਰ ਰਹੇ ਹੋ, ਜਾਣਕਾਰੀ ਵੀ ਦਿੱਤੀ ਹੈ ਕਿ ਧਮਾਕੇ ਹੋ ਰਹੇ ਨੇ, ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਤੁਸੀਂ ਸਹੀ ਕਰ ਰਹੇ ਹੋ। ਕੁਛ ਇੱਥੇ ਜਿਹੜਾ ਮਾਹੌਲ ਹੈ ਕੁਛ ਬਹੁਤ ਡਰਾਵਨਾ ਜਿਹਾ ਹੋ ਰਿਹਾ ਹੈ, ਕਿਉਂਕਿ blackout ਪੂਰਾ Hoshiarpur ਦੇ ਵਿੱਚ ਕੀਤਾ ਗਿਆ ਹੈ, ਪਰ ਉੱਚੀ ਵਸੀ ਇਲਾਕੇ ਦੇ ਵਿੱਚ, ਜੋ ਕਿ Hoshiarpur ਦਾ ਬਕੇਰੀਆ ਏਰੀਆ ਹੈ, ਉੱਚੀ ਵਸੀ ਜੋ ਆਰਮੀ ਕੈਂਪ ਹੈ, ਉਹ ਜੋ ਉੱਤੇ ਕੁਛ ਅਟੈਕ ਕਰਨ ਦੀ ਆਵਾਜ਼, ਜਿੱਦਾਂ ਕਹਿ ਸਕਦੇ ਆਪਾਂ ਧਮਾਕੇ ਦੀ ਆਵਾਜ਼ ਆਈ, ਕਿਉਂਕਿ ਪਹਿਲਾਂ ਵੀ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਕੁਝ ਡਰੋਨ ਟਾਈਪ ਜਿਹੜੀਆਂ ਲਾਈਟਾਂ ਉੱਪਰੋਂ ਜਾਂਦੀਆਂ ਦਿਖਾਈ ਦਿੱਤੀਆਂ ਔਰ ਕੁਝ ਹੀ ਦੇਰ ਬਾਅਦ ਕਾਫੀ ਆਵਾਜ਼ਾਂ ਜਿਹੜੀਆਂ ਆਉਣ ਲੱਗ ਪਈਆਂ ਸਨ। ਔਰ ਉਸ ਤੋਂ ਬਾਅਦ ਜਦੋਂ ਇਹਦੀ ਜਾਣਕਾਰੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤੀ ਗਈ, ਸਾਡੇ ਵੱਲੋਂ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ, ਕੰਟਰੋਲ ਰੂਮ ਤੇ ਦੱਸਿਆ ਗਿਆ ਹੈ, ਉਸ ਤੋਂ ਬਾਅਦ ਜਿਹੜਾ ਪਤਾ ਚੱਲਿਆ ਕਿ ਉੱਚੀ ਬਸੀ ਦੇ ਵਿੱਚ ਆਰਮੀ ਨੇ ਜਿਹੜੇ ਉਹ ਜਹਾਜ਼ ਨੇ ਉਹ ਪੂਰੀ ਤਰ੍ਹਾਂ ਨਾਲ ਜਿਹੜੇ ਨਸ਼ਟ ਕਰ ਦਿੱਤੇ ਗਏ ਨੇ ਔਰ ਦਸ ਤੋਂ ਪੰਦਰਾਂ ਜਿਹੜੇ ਧਮਾਕਾ ਜਿਹੜੀ ਆਵਾਜ਼ ਉੱਥੇ ਆਈ ਹੈ। ਆਲੇ ਦੁਆਲੇ ਦੇ ਲੋਕਾਂ ਦਾ ਵੀ ਇਹ ਹੀ ਕਹਿਣਾ ਹੈ ਜਿਨ੍ਹਾਂ ਨੇ ਸਾਨੂੰ ਇਹ ਜੋ ਸੂਚਨਾ ਦਿੱਤੀ ਹੈ। ਜੀ ਪ੍ਰਿੰਸ ਜੀ।
ਜੀ ਜੀ ਸੁਨੀ ਸੁਨੀਲ ਜੀ, ਜਿਵੇਂ ਆਪਾਂ ਗੱਲ ਕਰ ਲਈਏ, ਤੁਸੀਂ ਜਿਹੜੀਆਂ ਵੀਡੀਓਜ਼ ਆਪਾਂ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਉਹ ਵੀਡੀਓਜ਼ ਦੇ ਵਿੱਚ ਕਿੰਨੇ ਕੁ ਧਮਾਕੇ ਤੁਸੀਂ ਆਪ ਵੀ ਸੁਣੇ ਤੇ ਆਪ ਤੁਸੀਂ ਆਪਣੀ ਅੱਖੀਂ ਵੇਖੀਏ ਨੇ?
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਦੇ ਨਾਲ blackout ਹੋਇਆ ਹੈ, ਸਾਰੇ ਲੋਕ ਆਪਣੇ ਘਰਾਂ ਦੇ ਬਾਹਰ ਛੱਤਾਂ ਦੇ ਉੱਪਰ ਹੈ ਔਰ ਜਿਵੇਂ ਹੀ ਅਸੀਂ, ਕਿਉਂਕਿ ਮੀਡੀਆ ਨਾਲ ਤਾਲੁਕ ਰੱਖਦੇ ਹਾਂ, ਨਿਗਾਹ ਆ ਰਹੀ ਜਦੋਂ ਛੱਤ ਦੇ ਉੱਪਰ ਕਿਸੇ ਤਰ੍ਹਾਂ ਦਾ ਇਹ ਜਿਹੜੇ ਜਾਂਦੇ ਦੇਖੇ ਸੀ ਵੀਡੀਓ ਜਾਂ ਲਾਈਟਾਂ ਦੇਖੀਆਂ ਤੇ ਅਸੀਂ ਕੁਝ ਹੈਰਾਨ ਹੋਏ। ਕੰਟਰੋਲ ਰੂਮ ਨੂੰ ਦੱਸਿਆ ਗਿਆ ਔਰ ਜਿਹੜੇ ਧਮਾਕਿਆਂ ਦੀ ਜਿਹੜੀ ਜਾਣਕਾਰੀ ਹੈ ਇਹ ਘੱਟੋ ਘੱਟ ਅੱਠ ਤੋਂ ਦਸ ਦੱਸੇ ਜਾ ਰਹੇ ਨੇ ਔਰ ਜਿਵੇਂ ਕਿ ਮਤਲਬ ਵਿੱਚ ਆਵਾਜ਼ਾਂ ਵੀ ਸਾਫ਼ ਨਜ਼ਰ ਆ ਰਹੀਆਂ ਜਾਂ ਆਪਾਂ ਕਹਿ ਸਕਦੇ ਹਾਂ ਦਿਖਾਈ ਦੇ ਰਹੇ ਨੇ ਔਰ ਆਵਾਜ਼ਾਂ ਸੁਣਾਈ ਦਿੱਤੀਆਂ ਜਾ ਰਹੀਆਂ ਨੇ।
ਜੀ ਜੀ ਸੁਨੀਲ ਜੀ, ਜੇ ਗੱਲ ਕਰ ਲਈਏ, ਕੱਲ ਜਿਹੜੇ ਧਮਾਕੇ ਹੋਏ ਸੀਗੇ, ਅੱਜ ਉਹਨਾਂ ਤੋਂ ਜ਼ਿਆਦਾ ਖਤਰਨਾਕ ਧਮਾ ਧਮਾਕੇ ਲੱਗ ਰਹੇ ਨੇ?
ਬਿਲਕੁਲ ਜੀ ਬਿਲਕੁਲ, ਇਹ ਗੱਲ ਬਿਲਕੁਲ ਸਹੀ ਹੈ ਕਿ ਕੋਈ ਕੱਲ ਜਿਹੜੇ ਧਮਾਕੇ ਹੋਏ ਸੀਗੇ ਉਹ ਜਿਹੜੇ ਸੀਗੇ ਧਮਾਕੇ ਉਹ ਕੁਛ ਹੋਏ ਸੀ, ਪਰ ਹੁਣ ਜਿਹੜੇ ਅੱਜ ਧਮਾਕੇ ਹੋਏ ਨੇ ਹੋਰ ਵੀ ਜ਼ਿਆਦਾ ਹੋਏ ਨੇ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਪਹਿਲੇ ਹੀ ਜਿਹੜੇ ਅੱਜ ਸਮੇਂ ਤੋਂ ਪਹਿਲਾਂ ਲਾਈਟ ਦਾ ਕੱਟ ਲਗਾ ਦਿੱਤਾ ਸੀ ਔਰ ਜਿਹੜੇ ਅਲਾਰਮ ਜਿਹੜੇ ਸੀ ਉਹ ਚਾਲੂ ਕਰ ਦਿੱਤੇ ਗਏ, ਕਿਉਂਕਿ ਜਿਹੜਾ blackout ਪਹਿਲਾਂ ਸਾਢੇ ਅੱਠ ਵਜੇ ਕੀਤਾ ਗਿਆ ਜਾਣਾ ਸੀ, ਪਰ ਅੱਜ ਜਿਹੜਾ ਪੌਣੇ ਅੱਠ ਵਜੇ ਲਾਈਟ ਸਾਰੀ ਬੰਦ ਕਰ ਦਿੱਤੀ ਗਈ ਸੀ, ਜਿਹਦੇ ਕਾਰਨ ਜਿਹੜਾ ਇਹ ਮਤਲਬ ਕਿਤੇ ਨਾ ਕਿਤੇ ਪੂਰੀ ਜਿਹੜੀ ਇਨਫੋਰਮੇਸ਼ਨ ਸੀ, ਆਪਾਂ ਕਹਿ ਸਕਦੇ ਪੂਰੀ ਜਾਣਕਾਰੀ ਸੀ, ਜ਼ਿਲ੍ਹਾ ਪ੍ਰਸ਼ਾਸਨ ਨੂੰ ਖਤਰਾ ਦਿਖਾਈ ਦੇ ਰਿਹਾ ਸੀ, ਜਿਹਦੇ ਕਰਕੇ ਅਲਾਰਮ ਪਹਿਲਾਂ ਵੱਜੇ ਹਨ ਔਰ ਕੁਝ ਦੇਰ ਬਾਅਦ ਹੀ ਜਿਹੜੇ ਆਪਾਂ ਕਹਿ ਸਕਦੇ ਹਮਲੇ ਦੀ ਜਿਹੜੇ ਡਰੋਨ ਜਾਂ ਜਹਾਜ਼ ਜਾਂ ਕਿਸੇ ਤਰ੍ਹਾਂ ਦੀ ਜਿਹੜੀਆਂ ਲਾਈਟਾਂ ਦਿਖਾਈ ਦਿੱਤੀਆਂ ਆਸਮਾਨ ਦੇ ਉੱਪਰ ਔਰ ਉਸ ਤੋਂ ਬਾਅਦ ਇਹ ਜ਼ਬਰਦਸਤ ਜਿਹੜੇ ਧਮਾਕੇ, ਧਮਾਕਾ ਤੁਸੀਂ ਇੰਨਾ ਅੰਦਾਜ਼ਾ ਲਗਾ ਸਕਦੇ ਹੋ ਕਿ ਕਮ ਸੇ ਕਮ ਇੱਥੋਂ ਆਪਣੇ ਪੰਜਾਹ ਸੱਠ ਕਿਲੋਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਮੁਕੇਰੀਆਂ ਹੈ ਔਰ Hoshiarpur ਤੱਕ ਜਿਹੜੀ ਆਵਾਜ਼ ਹੈ ਜਿਹਨਾਂ ਦੇ ਉਹ ਸੁਣਾਈ ਦਿੱਤੀ ਗਈ ਹੈ।
ਜੀ ਸ਼ੁਕਰੀਆ ਸਾਰੀ ਜਾਣਕਾਰੀ ਦੇਣ ਲਈ ਸੁਨੀਲ ਜੀ। ਜੀ ਅਮਿਤ ਜੀ, ਕੀ ਮਾਹੌਲ ਹੈ Amritsar ਦੇ ਵਿੱਚ? ਦੱਸਿਆ ਜਾ ਰਿਹਾ ਉੱਥੇ ਵੀ ਡਰੋਨਸ ਅਟੈਕ ਹੋਇਆ ਹੈ ਤੇ ਕੀ ਕੁਝ ਜਾਣਕਾਰੀ ਹੈ?
ਜੀ ਪ੍ਰਿੰਸ, ਮੈਂ ਬਿਲਕੁਲ ਦੱਸਣਾ ਚਾਹਾਂਗਾ, Amritsar ਦਾ ਜ਼ਿਆਦਾਤਰ ਹਿੱਸਾ border ਦੇ ਨਾਲ ਰਿਲੇਟਡ ਹੈ, border ਨਾਲ ਸਟਿਆ ਹੋਇਆ ਵਾ, ਪਾਕਿਸਤਾਨ ਦੇ ਨਾਲ ਇਸ ਦੀ ਜ਼ਿਆਦਾਤਰ ਹੱਦ ਲੱਗਦੀ ਹੈ। ਸੋ Amritsar ਨਾਲ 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 ਕਈ ਇਹੋ ਜਿਹੇ ਪਿੰਡ ਹੈ ਜਿਹੜੇ Pakistan ਦੇ ਨਾਲ ਸਟੇ ਹੋਏ ਆ। ਸੋ ਅੱਜ ਹੁਣੇ ਥੋੜੀ ਦੇਰ ਪਹਿਲਾਂ ਹੀ ਜਿਹੜਾ ਇੰਟਰਸੈਪਟ ਕਈ ਜਿਹੜੇ ਡਰੋਨ Pakistan ਵੱਲੋਂ ਕੀਤੇ ਗਏ ਆ ਤੇ ਉਸ ਨੂੰ ਭਾਰਤੀ ਡਿਫੈਂਸ ਵੱਲੋਂ ਨਿਸ਼ਤ ਨਾਬੂਦ ਵੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਗੱਲ ਕਰੀਏ ਤੇ ਹਲੇ ਵੀ Pakistan ਵੱਲੋਂ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਭਾਰਤ ਵਿੱਚ ਡਰੋਨ ਰਾਹੀਂ ਹਮਲੇ ਕਰਨ ਦੀ, ਲੇਕਿਨ ਭਾਰਤੀ ਡਿਫੈਂਸ ਸਿਸਟਮ ਦੇ ਨਾਲ ਉਸ ਨੂੰ ਨਿਸ਼ਤ ਨਾਬੂਦ ਕੀਤਾ ਜਾ ਰਿਹਾ। ਤੇ ਹੁਣ Amritsar ਦੇ ਵਿੱਚ blackout ਜ਼ਰੂਰ ਕਰ ਦਿੱਤਾ ਗਿਆ ਤੇ ਹੁਣ ਜਿਵੇਂ ਆਸ਼ਾ ਜਤਾਈ ਜਾ ਰਹੀ ਹੈ ਕਿ ਲਾਈਟ ਜਿਹੜੀ ਸਵੇਰੇ ਜ਼ਰੂਰ ਆਏਗੀ ਤੇ ਸਾਰੀ ਰਾਤ ਜਿਹੜਾ ਆਰਮੀ ਅਤੇ ਥਲ ਸੈਨਾ ਅਤੇ ਵਾਯੂ ਸੈਨਾ ਵੱਲੋਂ ਪਾਕਿਸਤਾਨੀ ਡਰੋਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਤਾਂ ਕਿ ਆਮ ਲੋਕ ਜਿਹੜੇ ਸ਼ਾਂਤੀ ਨਾਲ ਆਪਣੇ ਘਰ ਦੇ ਵਿੱਚ ਸੋ ਸਕਣ। ਜੀ ਪ੍ਰਿੰਸ।
ਜੀ ਅਮਿਤ ਜੀ, ਜੇ ਗੱਲ ਕੀਤੀ ਜਾਵੇ, ਤੁਸੀਂ ਆਪ ਆਵਾਜ਼ਾਂ ਸੁਣੀਆਂ, ਕਿ ਆਵਾਜ਼ਾਂ ਤੁਹਾਡੇ ਤੱਕ ਵੀ ਪਹੁੰਚ ਰਹੀਆਂ ਨੇ? ਕਿ ਤੁਸੀਂ ਅਸਮਾਨ ਦੇ ਵਿੱਚ ਉਹ ਦੇਖਿਆ ਜੋ ਜਿਸ ਤਰ੍ਹਾਂ ਦੀਆਂ ਆਪਾਂ ਵੀਡੀਓਜ਼ ਲੋਕਾਂ ਤੱਕ ਪਹੁੰਚਾ ਰਹੇ ਹਾਂ?
ਜੀ ਬਿਲਕੁਲ, ਕਈ ਇਹੋ ਜਿਹੀ ਆਵਾਜ਼ਾਂ, ਕਿਉਂਕਿ ਚਾਰੋਂ ਪਾਸੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਪ੍ਰਸ਼ਾਸਨ ਵੱਲੋਂ blackout ਕਰ ਦਿੱਤਾ ਗਿਆ, ਸੋ ਉਹ ਆਵਾਜ਼ਾਂ ਸੁਣੀਆਂ ਅਸੀਂ, ਆਪਣੀ ਅੱਖੀ ਉਹ ਚੀਜ਼ਾਂ ਵੇਖੀਆਂ ਵਾ। ਜਦੋਂ ਜਿਹੜਾ ਜਦੋਂ ਪਾਕਿਸਤਾਨੀ ਡਰੋਨ ਨੂੰ ਇੰਟਰਸੈਪਟ ਕੀਤਾ ਗਿਆ, ਉਸ ਤੋਂ ਬਾਅਦ ਡਿਫੈਂਸ, ਭਾਰਤੀ ਡਿਫੈਂਸ ਵੱਲੋਂ ਉਸ ਨੂੰ ਨੇਸਤਨਾਬੂਦ ਕਰ ਦਿੱਤਾ ਗਿਆ। ਉਹ ਅਸੀਂ ਆਪਣੀ ਅੱਖੀ ਜ਼ਰੂਰ ਦੇਖਿਆ, ਉਹ ਆਵਾਜ਼ਾਂ ਸੁਣੀਆਂ। ਹਾਲੇ ਵੀ ਕਈ ਜਗ੍ਹਾ ਤੋਂ ਗੋਲੀਬਾਰੀ ਦੀ ਆਵਾਜ਼ਾਂ ਜ਼ਰੂਰ ਆ ਰਹੀਆਂ ਵਾ, ਲੇਕਿਨ ਅਸੀਂ ਕਿਸੇ ਵੀ ਗੋਲੀਬਾਰੀ ਦੀ ਆਵਾਜ਼ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਜਿਹੜੀ ਚੀਜ਼ ਅਸੀਂ ਦੇਖੀ ਹੈ ਉਹ ਅਸੀਂ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਉਣੀ ਚਾਹਾਂਗੇ। ਪ੍ਰਿੰਸ।
ਜੀ ਸ਼ੁਕਰੀਆ ਅਮਿਤ ਜੀ ਸਾਰੀ ਜਾਣਕਾਰੀ ਦੇਣ ਦੇ ਲਈ। ਜੀ ਅਕਸ਼ੇ, ਕੀ ਕੁਝ ਜਾਣਕਾਰੀ ਹੈ? ਫਿਰੋਜ਼ਪੁਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਡਰੋਨ ਹਮਲੇ ਹੋ ਰਹੇ ਨੇ, ਕੀ ਕੁਝ ਜਾਣਕਾਰੀ ਹੈ ਤੇ ਕੀ ਤੁਸੀਂ ਆਪਣੀ ਅੱਖੀਂ ਦੇਖ ਰਹੇ ਹੋ?
ਅ, ਬਿਲਕੁਲ ਪ੍ਰਿੰਸ, ਜੇ ਗੱਲ ਕੀਤੀ ਜਾਵੇ ਤਾਂ ਆਸਮਾਨ ਦੇ ਵਿੱਚ ਲਗਾਤਾਰ ਜਿਹੜੀਆਂ ਪਹਿਲਾਂ ਆਵਾਜ਼ਾਂ ਆਉਂਦੀਆਂ ਹੈਗੀਆਂ ਤਾਂ ਇੱਕੋਦਮ ਜਦੋਂ ਹੜਕੰਪ ਮਚਦਾ ਤਾਂ ਹਰ ਕੋਈ ਜਦੋਂ ਉੱਪਰ ਦੇਖਦਾ ਹੈਗਾ ਤਾਂ ਅ, ਜਿਹੜੀਆਂ ਆਸਮਾਨ ਦੇ ਵਿੱਚੋਂ ਲਾਲ ਜਿਹੜੀਆਂ ਅ, ਸੁਰਖ ਲਾਲ ਜਿਹੜੀਆਂ ਧਮਾਕਿਆਂ ਦੀ ਆਵਾਜ਼ ਆਉਂਦੀ ਹੈਗੀ ਹੈ। ਤਿੰਨ ਤੋਂ ਚਾਰ ਵਾਰੀ ਆਵਾਜ਼ ਆਉਂਦੀ ਹੈ, ਫਿਰ ਕੁਝ ਸਮਾਂ ਰੁਕ ਕੇ ਫਿਰ ਇੱਕ ਵਾਰ ਫਿਰ ਤੋਂ ਜਿਹੜੀਆਂ ਆਵਾਜ਼ਾਂ ਆਉਂਦੀਆਂ ਹੈਗੀਆਂ, ਤਾਂ ਅ, ਲਗਾਤਾਰ ਜਿਹੜੀਆਂ ਆਵਾਜ਼ਾਂ ਆਉਂਦੀਆਂ ਰਹੀਆਂ, ਜਿਸ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਜਿਹੜਾ blackout ਜਿਹੜਾ ਕਰ ਦਿੱਤਾ ਗਿਆ। ਲੋਕ ਘਰਾਂ ਦੇ ਵਿੱਚ ਅ, ਜਿਹੜਾ ਅੰਦਰ ਵੜ ਕੇ ਅ, ਜਿਹੜਾ ਆਪਣੇ ਆਪ ਨੂੰ ਸੁਰੱਖਿਅਤ ਕਰ ਰਹੇ ਹਨ। ਉੱਥੇ ਹੀ ਲਗਾਤਾਰ ਰੁਕ ਰੁਕ ਕੇ ਜਿਹੜਾ ਹੈ ਆਵਾਜ਼ਾਂ ਆਈਆਂ। ਟੋਟਲ ਚਾਰ ਵਾਰ ਜਿਹੜਾ ਹੈ ਆਸਮਾਨ ਦੇ ਵਿੱਚੋਂ ਜਿਹੜੀਆਂ ਆਵਾਜ਼ਾਂ ਆਈਆਂ। ਹਾਲੇ ਵੀ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋ ਪਾਈ ਕਿ ਇਹ ਮਿਜ਼ਾਈਲ ਸੀ ਜਾਂ ਡਰੋਨ ਅਟੈਕ ਸੀਗਾ, ਕਿਸ ਤਰੀਕੇ ਦੀਆਂ ਲਗਾਤਾਰ ਜਿਹੜੀਆਂ ਆਸਮਾਨ ਦੇ ਵਿੱਚੋਂ ਜਿਹੜੀਆਂ ਆਵਾਜ਼ਾਂ ਆਈਆਂ ਔਰ ਲੋਕਾਂ ਨੇ ਆਪਣੇ ਅੱਖੀਂ ਜਿਹੜਾ ਇਸ ਚੀਜ਼ ਨੂੰ ਦੇਖਿਆ। ਅਸੀਂ ਵੀ ਜਿਹੜਾ ਅਹ, ਜਿਹੜਾ ਆਪ ਦੇਖਿਆ ਹੈਗਾ ਕਿ ਕਿਸ ਤਰੀਕੇ ਦੇ ਨਾਲ ਅਹ, ਆਸਮਾਨ ਦੇ ਵਿੱਚ ਜਿਹੜਾ ਧਮਾਕਿਆਂ ਦੀ ਆਵਾਜ਼ ਤਿੰਨ ਤੋਂ ਚਾਰ ਵਾਰ ਜਿਹੜੀ ਹੈ ਉਹ ਆਵਾਜ਼ ਆਈ। ਜੀ ਪ੍ਰਿੰਸ।
ਜੀ ਜੀ ਬਿਲਕੁਲ। ਅ, ਅਕਸ਼ੇ ਜੀ, ਇਹ ਪੁੱਛਣਾ ਚਾਹਾਂਗਾ, ਜਿਹੜੇ ਸ਼ਾਟਸ ਆਪਾਂ ਹੁਣੇ ਸਕਰੀਨ ਤੇ ਚਲਾ ਰਹੇ ਹਾਂ, ਕੀ ਤੁਸੀਂ ਉਹ ਆਪ ਆਪਣੀ ਅੱਖੀਂ ਵੇਖੀਆਂ ਨੇ ਜੋ ਲਾਲ ਜੀਆਂ ਲਾਈਟਾਂ ਜਿਹੜੀਆਂ ਅ, ਅਸਮਾਨ 'ਚ ਨਜ਼ਰ ਆ ਰਹੀਆਂ ਨੇ?
ਬਿਲਕੁਲ ਪ੍ਰਿੰਸ, ਇਹ ਜਿਹੜੀਆਂ ਅਹ, ਅਸੀਂ ਆਪ ਖੁਦ ਜਿਹੜੀਆਂ ਅਹ, ਅਹ, ਆਸਮਾਨ ਦੇ ਵਿੱਚ ਚੀਜ਼ਾਂ ਦੇਖੀਆਂ ਹੈਗੀਆਂ, ਇਸੇ ਤਰੀਕੇ ਦੀਆਂ ਤਿੰਨ ਤੋਂ ਚਾਰ ਵਾਰ ਜਿਹੜਾ ਹੈ ਉਹ ਆਸਮਾਨ ਦੇ ਵਿੱਚ ਦੇਖਿਆ ਗਿਆ ਹੈਗਾ ਔਰ ਬਹੁਤ ਉੱਚੀ ਜਿਹੜੀ ਆਵਾਜ਼ ਜਿਹੜੀ ਹੈ ਉਹ ਦਿਖਾਈ ਅਹ, ਜਿਹੜੀ ਸੁਣਾਈ ਦਿੱਤੀ ਹੈਗੀ ਹੈ। ਤਾਂ ਜਿਸ ਤੋਂ ਬਾਅਦ ਲੋਕ ਜਿਹੜਾ ਬਹੁਤ ਜ਼ਿਆਦਾ ਘਬਰਾ ਗਏ ਹੈਗੇ ਹਨ ਤੇ ਲੋਕ ਜਿਹੜਾ ਆਪਣੇ ਪਰਿਵਾਰ ਦੇ ਨਾਲ ਜਿਹੜਾ ਘਰਾਂ ਦੇ ਵਿੱਚ ਅੰਦਰ ਚਲੇ ਗਏ ਹੈਗੇ ਹਨ, ਕਿਉਂਕਿ ਲੋਕਾਂ ਦੇ ਵਿੱਚ ਲਗਾਤਾਰ ਜਿਹੜਾ ਵਹਿਮ ਬਣਿਆ ਹੋਇਆ ਹੈਗਾ ਕਿ ਕੀ ਹੋ ਰਿਹਾ ਹੈਗਾ, ਕਿਸੇ ਨੂੰ ਕੋਈ ਇਸ ਦਾ ਸਮਝ ਨਹੀਂ ਆ ਪਾ ਰਹੀ ਹੈਗੀ। ਅਹ ਹਾਲੇ ਥੋੜਾ ਹੀ ਸਮਾਂ ਹੋਇਆ ਸੀਗਾ ਕਿ ਜਿੱਦਾਂ ਹੀ ਹਲੇ ਜਦੋਂ ਧਮਾਕਾ ਹੁੰਦਾ ਤਾਂ ਨਾਲ ਦੀ ਨਾਲ ਜਿਹੜਾ ਪੂਰੇ ਸ਼ਹਿਰ ਦੇ ਵਿੱਚ blackout ਕਰ ਦਿੱਤਾ ਜਾਂਦਾ ਹੈ, ਤਾਂ ਲੋਕ ਆਪਣੇ ਘਰਾਂ ਦੀਆਂ ਲਾਈਟ ਬੰਦ ਕਰਕੇ ਅੰਦਰ ਸੁਰੱਖਿਅਤ ਜਗ੍ਹਾ ਦੇ ਉੱਪਰ ਜਾ ਰਹੇ ਹੈਗੇ ਆ। ਤਾਂ ਹੁਣ ਹਲੇ ਫਿਲਹਾਲ ਜਿਹੜਾ ਹੈਗਾ ਚਾਰ ਤਿੰਨ ਤੋਂ ਚਾਰ ਵਾਰ ਜਿਹੜੀ ਆਸਮਾਨ ਦੇ ਵਿੱਚ ਲਾਈਟਾਂ ਉਹ ਇਹ ਲਾਲ ਰੰਗ ਦੀਆਂ ਜਿਹੜੀਆਂ ਦੇਖੀਆਂ ਗਈਆਂ ਔਰ ਭਾਰੀ ਜਿਹੜੀ ਆਵਾਜ਼ ਹੈ ਉਹ ਸੁਣਾਈ ਦਿੱਤੀ ਗਈ। ਜੀ ਪ੍ਰਿੰਸ।
ਜੀ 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 ਅਕਸ਼ੇ ਜੀ, ਗੱਲ ਕਰ ਲਈਏ, ਕੋਈ ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਉੱਪਰ ਹੀ ਫਟ ਗਈਆਂ ਕਿ ਕੋਈ ਥੱਲੇ ਡਿੱਗ ਕੇ ਜਾਂ ਕੋਈ ਅੱਗ ਦੀ ਕੋਈ ਤਸਵੀਰ ਜਾਂ ਫਿਰ ਅੱਗ ਤੁਸੀਂ ਵੱਧਦੀ ਕਿਤੇ ਦੇਖੀ ਹੋਵੇ ਇਸ ਤਰ੍ਹਾਂ ਦੀ?
ਨਹੀਂ ਪ੍ਰਿੰਸ, ਇਸੇ ਤਰੀਕੇ ਦਾ ਹਾਲੇ ਕੋਈ ਵੀ ਜਿਹੜਾ ਸੀਨ ਨਹੀਂ ਦਿਖਾਈ ਦਿੱਤਾ ਅੱਗ ਦੇ ਤਰ੍ਹਾਂ ਵਾਲਾ। ਇਹ ਅਸਮਾਨ ਦੇ ਵਿੱਚ ਹੀ ਜਦੋਂ ਇੱਕ ਆਵਾਜ਼ ਆਉਂਦੀ ਹੈ ਤਾਂ ਲਗਾਤਾਰ ਜਿਹੜੇ ਦੋ ਤਿੰਨ ਗੋਲੇ ਲਾਲ ਰੰਗ ਦੇ ਉਹ ਨਿਕਲਦੇ ਹੈਗੇ ਆ, ਤਾਂ ਜਿਸ ਤੋਂ ਬਾਅਦ ਧਮਾਕੇ ਦੀ ਆਵਾਜ਼ ਆਉਂਦੀ ਹੈ ਔਰ ਬਹੁਤ ਜ਼ੋਰ ਦੀ ਆਵਾਜ਼ ਆਉਂਦੀ ਹੈ, ਲੇਕਿਨ ਇਹ ਜਿਹੜੀ ਅੱਗ ਜਾਂ ਐਵੇਂ ਦੀ ਹਾਲੇ ਤੱਕ ਕੋਈ ਤਸਵੀਰ ਸਾਹਮਣੇ ਜਿਹੜੀ ਹੈ ਉਹ ਨਹੀਂ ਆਈ।
ਜੀ, ਸ਼ੁਕਰੀਆ
ਜੀ।
ਜੀ। ਬਿਸ਼ੰਬਰ ਜੀ, ਕੀ ਹਾਲਾਤ ਨੇ ਗੁਰਦਾਸਪੁਰ ਦੇ? ਕਿ ਉੱਥੇ ਵੀ ਡਰੋਨ ਧਮਾਕੇ ਹੋ ਰਹੇ ਨੇ? ਕੀ ਕੁਝ ਤੁਸੀਂ ਆਪਣੀ ਅੱਖੀਂ ਦੇਖਿਆ, ਜਰਾ ਸਾਰੀ ਜਾਣਕਾਰੀ ਦਿਓ।
ਜੀ ਬਿਲਕੁਲ ਬਿਲਕੁਲ, ਗੁਰਦਾਸਪੁਰ ਦਾ ਤਿਵੜੀ ਛਾਉਣੀ ਏਰੀਆ ਕੰਟੋਨਮੈਂਟ ਏਰੀਆ ਪੈਂਦਾ, ਉਹਦੇ ਵਿੱਚ ਕਾਫੀ ਧਮਾਕੇ ਹੋਣ ਦੀ ਆਵਾਜ਼ ਹੈ। ਏਦਾਂ ਲੱਗਦਾ ਵੀ ਜਿਵੇਂ ਪਾਕਿਸਤਾਨ ਦੇ ਜਿਹੜੇ ਮਿਜ਼ਾਈਲ ਦਾਗੇ ਸੀ ਉਹਨਾਂ ਨੂੰ ਸਾਡੀ ਫੌਜਾਂ ਨੇ ਮਤਲਬ ਨੇਸਤਨਾਬੂਦ ਕਰਤਾ, ਉਹਨਾਂ ਦੇ ਜਿਹੜੇ ਡਰੋਨ ਸੀ ਉਹ ਗਿਰਾ ਲਏ ਗਏ ਨੇ ਔਰ ਕਾਫੀ ਤਰ੍ਹਾਂ ਧਮਾਕੇ ਦੀ ਆਵਾਜ਼ਾਂ ਆ ਰਹੀ। ਗੁਰਦਾਸਪੁਰ ਤੋਂ ਧਮਾਕਿਆਂ ਦੀ ਲਗਾਤਾਰ ਆਵਾਜ਼ਾਂ ਆ ਰਹੀਆਂ ਔਰ ਦੋ ਵਾਰੀ ਪੰਜ ਤੋਂ ਸੱਤ ਵਾਰੀ ਆਵਾਜ਼ਾਂ ਆ ਚੁੱਕੀਆਂ ਨੇ ਔਰ ਕਾਫੀ ਆਵਾਜ਼ਾਂ ਆ ਰਹੀਆਂ। ਲੋਕ ਵੀ ਇਸ ਚੀਜ਼ ਨੂੰ ਲੈ ਕੇ ਸਹਿਮੇ ਹੋਏ ਔਰ ਕੁਝ ਵੱਖਰਾ ਵੱਡੀ ਗੱਲ ਵੀ ਬਲੈਕ ਆਊਟ ਗੁਰਦਾਸਪੁਰ ਵਿੱਚ ਅੱਜ ਅੱਠ ਵਜੇ ਤੋਂ ਲਾਗੂ ਕਰਤਾ ਗਿਆ। ਅੱਠ ਵਜੇ ਦੀ ਲਾਈਟ ਪੂਰੀ ਤਰ੍ਹਾਂ ਬੰਦ ਆ, ਬਲੈਕ ਆਊਟ ਲਾਗੂ ਆ ਔਰ ਤਿਵੜੀ ਛਾਉਣੀ ਵਿੱਚ ਕਾਫੀ ਜ਼ੋਰ ਜ਼ੋਰ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ, ਕਰੀਬ ਪੌਣੇ ਨੌ ਸ਼ੁਰੂ ਹੋਈਆਂ ਸੀ, ਜਿਹੜੀਆਂ ਲਗਾਤਾਰ ਵਿੱਚੋਂ ਵਿੱਚ ਬੰਦ ਹੋ ਕੇ ਲਗਾਤਾਰ ਆਵਾਜ਼ਾਂ ਆ ਰਹੀਆਂ ਨੇ ਔਰ ਲੋਕ ਕੋਠੇ ਤੇ ਜਾ ਕੇ ਵੇਖ ਰਹੇ। ਏਦਾਂ ਦੀ ਗੱਲ ਨਹੀਂ ਵੀ ਲੋਕ ਡਰ ਰਹੇ ਆ, ਲੋਕ ਦੇਖਣ ਵਾਲੀ ਗੱਲ ਆ ਵੀ ਲੋਕ ਵੀਡੀਓ ਬਣਾ ਬਣਾ ਕੋਈ ਮੀਡੀਆ ਨੂੰ ਖੁਦ ਪਾ ਰਹੇ, ਲੋਕ ਮਤਲਬ ਕੋਲ ਖੜ ਕੇ ਦੇਖ ਰਹੇ ਨੇ ਔਰ ਕਾਫੀ ਧਮਾਕੇ ਹੋਣ ਦੀ ਸੰਭਾਵਨਾ ਔਰ ਇਹੀ ਲੱਗਾ ਵੀ ਪਾਕਿਸਤਾਨੀ ਡਰੋਨਾਂ ਨੂੰ ਸਾਡੀ ਭਾਰਤੀ ਸੈਨਾ ਨੇ ਮਾਰ ਗਿਰਾਇਆ।
ਜੀ ਜੀ ਬਿਸ਼ੰਬਰ ਜੀ, ਜੇ ਗੱਲ ਕਰਾਂ ਗਿਣਤੀ ਦੀ, ਤੁਸੀਂ ਆਪ ਖੁਦ ਆਪਣੀ ਅੱਖੀ ਤੇ ਕੰਨੀ ਕਿੰਨੇ ਧਮਾਕੇ ਸੁਣੇ ਗਿਣਤੀ ਦੇ ਹਿਸਾਬ ਨਾਲ ਜੇ ਗੱਲ ਕਰੀਏ ਤਾਂ?
ਜੀ ਜੀ ਮੈਂ ਇੱਕ ਪੰਜ ਤੋਂ ਛੇ ਧਮਾਕੇ ਸੁਣ ਚੁੱਕਾ ਹਾਂ। ਧਮਾਕੇ ਹਜੇ ਵੀ ਵਿੱਚ ਹੋ ਰਹੇ ਨੇ ਔਰ ਧਮਾਕੇ ਵੱਧ ਹੋਣ ਦੀ ਸੰਭਾਵਨਾ ਹੈਗੀ ਆ ਔਰ ਛੇ ਕਰੀਬ ਧਮਾਕੇ ਜਿਹੜੀ ਆਵਾਜ਼ ਉਹ ਸੁਣ ਚੁੱਕਿਆ ਜੀ।
ਜੀ ਜੇ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਦੀਆਂ ਤਸਵੀਰਾਂ ਤੁਸੀਂ ਆਪਾਂ ਇਸ ਸਮੇਂ ਸਕਰੀਨ ਤੇ ਸਾਰੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਕਿ ਉਹ ਸਹੀ ਤਸਵੀਰਾਂ ਉਸੇ ਤਰ੍ਹਾਂ ਹੀ ਜਿਵੇਂ ਕੋਈ ਇੱਕ ਚਿੰਗਾਰੀ ਉੱਪਰੋਂ ਦੀ ਆ ਰਹੀ ਹੈ ਤੇ ਹਵਾ 'ਚ ਹੀ ਫਟ ਰਹੀ ਹੈ, ਥੱਲੇ ਤਾਂ ਨਹੀਂ ਡਿੱਗ ਰਹੀ ਜ਼ਮੀਨ ਤੇ?
ਨਹੀਂ ਜੀ, ਬਿਲਕੁਲ ਬਿਲਕੁਲ, ਜੋ ਪਾਕਿਸਤਾਨ ਵਾਲਾ ਮਜ਼ਾ ਲਾ ਰਹੀ ਸਾਡੇ ਫੌਜੀ ਜਵਾਨਾਂ ਨੂੰ ਕਮਾਨ ਵਿੱਚ ਹੀ ਦੇਖ ਰਹੇ ਨੇ ਔਰ ਇਸੇ ਤਰ੍ਹਾਂ ਹੀ ਜੋ ਤਸਵੀਰਾਂ ਨੇ ਬਿਲਕੁਲ ਰਿਆਲ ਦੀ ਤਸਵੀਰਾਂ ਨੇ, ਉਹ ਇਸ ਤਰ੍ਹਾਂ ਹੀ ਤਸਵੀਰਾਂ ਆ ਰਹੀਆਂ ਨੇ। ਇਸ ਤਰ੍ਹਾਂ ਜਿਹੜਾ ਸਾਹਮਣੇ ਧਮਾਕੇ ਜਿਹੜੇ ਆ ਉਹਨਾਂ ਨੂੰ ਪਾਕਿਸਤਾਨੀ ਡਰੋਨਾਂ ਨੂੰ ਡਿਸਟਰਾਈ ਕੀਤਾ ਜਾ ਰਿਹਾ, ਸਾਡੇ ਭਾਰਤੀ ਫੌਜੀਆਂ ਨੂੰ ਮਾਰ ਮੁਕਾਇਆ ਜਾ ਰਿਹਾ ਔਰ ਅਸਮਾਨ ਵਿੱਚ ਹੀ ਸਾਰਾ ਕੁਝ ਚੱਲ ਰਿਹਾ। ਖਤਰੇ ਵਾਲੀ ਗੱਲ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂਗਾ। ਪਰ ਲੋਕ ਤੁਸੀਂ ਦੇਖ ਸਕਦੇ ਵੀ ਲੋਕੀ ਕਦੇ ਲੜਾਈਆਂ ਤੋਂ ਲੜ ਡਰਦੇ ਸੀ, ਅੱਜ ਲੋਕ ਕੋਠੇ ਤੇ ਜਾ ਕੇ ਵੀਡੀਓ ਬਣਾ ਬਣਾ ਸਾਨੂੰ ਵੀ ਪਾ ਰਹੇ, ਮੀਡੀਆ ਨੂੰ ਪਾ ਰਹੇ ਔਰ ਟੋਕਰ ਜੀ ਪਾ ਰਹੇ। ਇਸ ਕਰਕੇ ਵੀ ਏਦਾਂ ਦੀ ਗੱਲ ਨਹੀਂ ਗਾ ਔਰ ਸਾਡੇ ਜਿਹੜੇ ਭਾਰਤੀ ਫੌਜੀ ਨੇ ਡਟ ਕੇ ਮੁਕਾਬਲਾ ਕਰ ਰਹੇ ਨੇ।
ਤੇ ਗੁਰਦਾਸਪੁਰ 'ਚ ਇਸ ਸਮੇਂ ਪੂਰਾ blackout ਹੋ ਚੁੱਕਿਆ?
ਜੀ ਜੀ ਬਿਲਕੁਲ, ਗੁਰਦਾਸਪੁਰ ਚ ਅੱਠ ਵਜੇ ਤੋਂ blackout ਹੋ ਚੁੱਕਾ, ਕਿਉਂਕਿ ਜਿਹੜਾ ਪ੍ਰਸ਼ਾਸਨ ਦੁਆਰਾ ਟਾਈਮ ਤਾਂ ਨੌ ਤੋਂ ਪੰਜ ਦਾ, ਲੇਕਿਨ ਗੁਰਦਾਸਪੁਰ ਚ blackout ਜਿਹੜਾ ਆ ਅੱਠ ਵਜੇ ਤੋਂ ਹੋ ਚੁੱਕਾ, ਬਲੈਕ ਆਊਟ ਪੂਰੀ ਤਰ੍ਹਾਂ ਲਾਗੂ ਆ।
ਇਹ ਮਿਸਾਈਲਾਂ ਆ ਰਹੀਆਂ, ਮਿਸਾਈਲਾਂ ਆ ਰਹੀਆਂ ਉਧਰੋਂ।
ਸੁਨੀਲ ਜੀ, Hoshiarpur ਦੇ ਕੀ ਹਾਲਾਤ ਬਣੇ ਹੋਏ ਨੇ ਇਸ ਵੇਲੇ? ਤੇ ਲਗਾਤਾਰ ਤੁਸੀਂ ਵੀਡੀਓਜ਼ ਵੀ ਸ਼ੇਅਰ ਕਰ ਰਹੇ ਹੋ, ਜਾਣਕਾਰੀ ਵੀ ਦਿੱਤੀ ਹੈ ਕਿ ਧਮਾਕੇ ਹੋ ਰਹੇ ਨੇ, ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਤੁਸੀਂ ਸਹੀ ਕਰ ਰਹੇ ਹੋ। ਕੁਛ ਇੱਥੇ ਜਿਹੜਾ ਮਾਹੌਲ ਹੈ ਕੁਛ ਬਹੁਤ ਡਰਾਵਨਾ ਜਿਹਾ ਹੋ ਰਿਹਾ ਹੈ, ਕਿਉਂਕਿ blackout ਪੂਰਾ Hoshiarpur ਦੇ ਵਿੱਚ ਕੀਤਾ ਗਿਆ ਹੈ, ਪਰ ਉੱਚੀ ਵਸੀ ਇਲਾਕੇ ਦੇ ਵਿੱਚ, ਜੋ ਕਿ Hoshiarpur ਦਾ ਬਕੇਰੀਆ ਏਰੀਆ ਹੈ, ਉੱਚੀ ਵਸੀ ਜੋ ਆਰਮੀ ਕੈਂਪ ਹੈ, ਉਹ ਜੋ ਉੱਤੇ ਕੁਛ ਅਟੈਕ ਕਰਨ ਦੀ ਆਵਾਜ਼, ਜਿੱਦਾਂ ਕਹਿ ਸਕਦੇ ਆਪਾਂ ਧਮਾਕੇ ਦੀ ਆਵਾਜ਼ ਆਈ, ਕਿਉਂਕਿ ਪਹਿਲਾਂ ਵੀ Hoshiarpur ਦੇ ਵਿੱਚ ਜਿਹੜੇ ਕੁਛ ਡਰੋਨ ਟਾਈਪ ਜਿਹੜੀਆਂ ਲਾਈਟਾਂ ਉੱਪਰੋਂ ਜਾਂਦੀਆਂ ਦਿਖਾਈ ਦਿੱਤੀਆਂ ਔਰ ਕੁਛ ਹੀ ਦੇਰ ਬਾਅਦ ਕਾਫੀ ਆਵਾਜ਼ਾਂ ਜਿਹੜੀਆਂ ਆਉਣ ਲੱਗ ਪਈਆਂ ਸਨ। ਔਰ ਉਸ ਤੋਂ ਬਾਅਦ ਜਦੋਂ ਇਹਦੀ ਜਾਣਕਾਰੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤੀ ਗਈ, ਸਾਡੇ ਵੱਲੋਂ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ, ਕੰਟਰੋਲ ਰੂਮ ਤੇ ਦੱਸਿਆ ਗਿਆ ਹੈ, ਉਸ ਤੋਂ ਬਾਅਦ ਜਿਹੜਾ ਪਤਾ ਚੱਲਿਆ ਕਿ ਉੱਚੀ ਬਸੀ ਦੇ ਵਿੱਚ ਆਰਮੀ ਨੇ ਜਿਹੜੇ ਉਹ ਜਹਾਜ਼ ਨੇ ਉਹ ਪੂਰੀ ਤਰ੍ਹਾਂ ਨਾਲ ਜਿਹੜੇ ਨਸ਼ਟ ਕਰ ਦਿੱਤੇ ਗਏ ਨੇ ਔਰ ਦਸ ਤੋਂ ਪੰਦਰਾਂ ਜਿਹੜੇ ਧਮਾਕਾ ਜਿਹੜੀ ਆਵਾਜ਼ ਉੱਥੇ ਆਈ ਹੈ। ਆਲੇ ਦੁਆਲੇ ਦੇ ਲੋਕਾਂ ਦਾ ਵੀ ਇਹ ਹੀ ਕਹਿਣਾ ਹੈ ਜਿਨ੍ਹਾਂ ਨੇ ਸਾਨੂੰ ਇਹ ਜੋ ਸੂਚਨਾ ਦਿੱਤੀ ਹੈ। ਜੀ ਪ੍ਰਿੰਸ ਜੀ।
ਜੀ ਜੀ ਸੁਨੀ ਸੁਨੀਲ ਜੀ, ਜਿਵੇਂ ਆਪਾਂ ਗੱਲ ਕਰ ਲਈਏ, ਤੁਸੀਂ ਜਿਹੜੀਆਂ ਵੀਡੀਓਜ਼ ਆਪਾਂ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਉਹ ਵੀਡੀਓਜ਼ ਦੇ ਵਿੱਚ ਕਿੰਨੇ ਕੁ ਧਮਾਕੇ ਤੁਸੀਂ ਆਪ ਵੀ ਸੁਣੇ ਤੇ ਆਪ ਤੁਸੀਂ ਆਪਣੀ ਅੱਖੀਂ ਵੇਖੀਏ ਨੇ?
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਦੇ ਨਾਲ blackout ਹੋਇਆ ਹੈ, ਸਾਰੇ ਲੋਕ ਆਪਣੇ ਘਰਾਂ ਦੇ ਬਾਹਰ ਛੱਤਾਂ ਦੇ ਉੱਪਰ ਆਏ ਔਰ ਜਿਵੇਂ ਹੀ ਅਸੀਂ, ਕਿਉਂਕਿ ਮੀਡੀਆ ਨਾਲ ਤਾਲੁਕ ਰੱਖਦੇ ਹਾਂ, ਨਿਗਾਹ ਆ ਰਹੀ ਜਦੋਂ ਛੱਤ ਦੇ ਉੱਪਰ ਕਿਸੇ ਤਰ੍ਹਾਂ ਦਾ ਇਹ ਜਿਹੜੇ ਜਾਂਦੇ ਦੇਖੇ ਸੀ ਵੀਡੀਓ ਜਾਂ ਲਾਈਟਾਂ ਦੇਖੀਆਂ ਤੇ ਅਸੀਂ ਕੁਝ ਹੈਰਾਨ ਹੋਏ। ਕੰਟਰੋਲ ਰੂਮ ਨੂੰ ਦੱਸਿਆ ਗਿਆ ਔਰ ਜਿਹੜੇ ਧਮਾਕਿਆਂ ਦੀ ਜਿਹੜੀ ਜਾਣਕਾਰੀ ਹੈ ਇਹ ਘੱਟੋ ਘੱਟ ਅੱਠ ਤੋਂ ਦਸ ਦੱਸੇ ਜਾ ਰਹੇ ਨੇ ਔਰ ਜਿਵੇਂ ਕਿ ਮਤਲਬ ਵਿੱਚ ਆਵਾਜ਼ਾਂ ਵੀ ਸਾਫ਼ ਨਜ਼ਰ ਆ ਰਹੀਆਂ ਜਾਂ ਆਪਾਂ ਕਹਿ ਸਕਦੇ ਹਾਂ ਦਿਖਾਈ ਦੇ ਰਹੇ ਨੇ ਔਰ ਆਵਾਜ਼ਾਂ ਸੁਣਾਈ ਦਿੱਤੀਆਂ ਜਾ ਰਹੀਆਂ ਨੇ।
ਜੀ ਜੀ ਸੁਨੀਲ ਜੀ, ਜੇ ਗੱਲ ਕਰ ਲਈਏ, ਕੱਲ ਜਿਹੜੇ ਧਮਾਕੇ ਹੋਏ ਸੀਗੇ, ਅੱਜ ਉਹਨਾਂ ਤੋਂ ਜ਼ਿਆਦਾ ਖਤਰਨਾਕ ਧਮਾ ਧਮਾਕੇ ਲੱਗ ਰਹੇ ਨੇ?
ਬਿਲਕੁਲ ਜੀ ਬਿਲਕੁਲ, ਇਹ ਗੱਲ ਬਿਲਕੁਲ ਸਹੀ ਹੈ ਕਿ ਕੋਈ ਕੱਲ ਜਿਹੜੇ ਧਮਾਕੇ ਹੋਏ ਸੀਗੇ ਉਹ ਜਿਹੜੇ ਸੀਗੇ ਧਮਾਕੇ ਉਹ ਕੁਛ ਹੋਏ ਸੀ, ਪਰ ਹੁਣ ਜਿਹੜੇ ਅੱਜ ਧਮਾਕੇ ਹੋਏ ਨੇ ਹੋਰ ਵੀ ਜ਼ਿਆਦਾ ਹੋਏ ਨੇ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਪਹਿਲੇ ਹੀ ਜਿਹੜੇ ਅੱਜ ਸਮੇਂ ਤੋਂ ਪਹਿਲਾਂ ਲਾਈਟ ਦਾ ਕੱਟ ਲਗਾ ਦਿੱਤਾ ਸੀ ਔਰ ਜਿਹੜੇ ਅਲਾਰਮ ਜਿਹੜੇ ਸੀ ਉਹ ਚਾਲੂ ਕਰ ਦਿੱਤੇ ਗਏ, ਕਿਉਂਕਿ ਜਿਹੜਾ blackout ਪਹਿਲਾਂ ਸਾਢੇ ਅੱਠ ਵਜੇ ਕੀਤਾ ਗਿਆ ਜਾਣਾ ਸੀ, ਪਰ ਅੱਜ ਜਿਹੜਾ ਪੌਣੇ ਅੱਠ ਵਜੇ ਲਾਈਟ ਸਾਰੀ ਬੰਦ ਕਰ ਦਿੱਤੀ ਗਈ ਸੀ, ਜਿਹਦੇ ਕਾਰਨ ਜਿਹੜਾ ਇਹ ਮਤਲਬ ਕਿਤੇ ਨਾ ਕਿਤੇ ਪੂਰੀ ਜਿਹੜੀ ਇਨਫੋਰਮੇਸ਼ਨ ਸੀ, ਆਪਾਂ ਕਹਿ ਸਕਦੇ ਪੂਰੀ ਜਾਣਕਾਰੀ ਸੀ, ਜ਼ਿਲ੍ਹਾ ਪ੍ਰਸ਼ਾਸਨ ਨੂੰ ਖਤਰਾ ਦਿਖਾਈ ਦੇ ਰਿਹਾ ਸੀ, ਜਿਹਦੇ ਕਰਕੇ ਅਲਾਰਮ ਪਹਿਲਾਂ ਵੱਜੇ ਹਨ ਔਰ ਕੁਝ ਦੇਰ ਬਾਅਦ ਹੀ ਜਿਹੜੇ ਆਪਾਂ ਕਹਿ ਸਕਦੇ ਹਮਲੇ ਦੀ ਜਿਹੜੇ ਡਰੋਨ ਜਾਂ ਜਹਾਜ਼ ਜਾਂ ਕਿਸੇ ਤਰ੍ਹਾਂ ਦੀ ਜਿਹੜੀਆਂ ਲਾਈਟਾਂ ਦਿਖਾਈ ਦਿੱਤੀਆਂ ਆਸਮਾਨ ਦੇ ਉੱਪਰ ਔਰ ਉਸ ਤੋਂ ਬਾਅਦ ਇਹ ਜ਼ਬਰਦਸਤ ਜਿਹੜੇ ਧਮਾਕੇ, ਧਮਾਕਾ ਤੁਸੀਂ ਇੰਨਾ ਅੰਦਾਜ਼ਾ ਲਗਾ ਸਕਦੇ ਹੋ ਕਿ ਕਮ ਸੇ ਕਮ ਇੱਥੋਂ ਆਪਣੇ ਪੰਜਾਹ ਸੱਠ ਕਿਲੋਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਮੁਕੇਰੀਆਂ ਹੈ ਔਰ Hoshiarpur ਤੱਕ ਜਿਹੜੀ ਆਵਾਜ਼ ਹੈ ਜਿਹਨਾਂ ਦੇ ਉਹ ਸੁਣਾਈ ਦਿੱਤੀ ਗਈ ਹੈ।
ਜੀ ਸ਼ੁਕਰੀਆ ਸਾਰੀ ਜਾਣਕਾਰੀ ਦੇਣ ਲਈ ਸੁਨੀਲ ਜੀ। ਜੀ ਅਮਿਤ ਜੀ, ਕੀ ਮਾਹੌਲ ਹੈ Amritsar ਦੇ ਵਿੱਚ? ਦੱਸਿਆ ਜਾ ਰਿਹਾ ਉੱਥੇ ਵੀ ਡਰੋਨਸ ਅਟੈਕ ਹੋਇਆ ਹੈ ਤੇ ਕੀ ਕੁਝ ਜਾਣਕਾਰੀ ਹੈ?
ਜੀ ਪ੍ਰਿੰਸ, ਮੈਂ ਬਿਲਕੁਲ ਦੱਸਣਾ ਚਾਹਾਂਗਾ।